ਸਟਾਪ ਲਾਸ ਹੰਟਿੰਗ ਹੁੰਦੀ ਹੋਈ ਦਿਖੀ ਜੀ ਇਸ ਲੈਵਲ ਦੇ ਕਰੀਬ, ਤਕਰੀਬਨ ਆਹੀ ਉਹ ਲੈਵਲ ਆ ਜੀ। ਇੱਥੇ ਇੱਥੇ ਅਸੀਂ ਇੱਕ ਪੁੱਟ ਸਾਈਡ ਦੀ ਕਾਲ ਆ ਜਿਹੜੀ ਮੰਨ ਕੇ ਚਲੋ ਦਿੱਤੀ ਸੀ, ਮਤਲਬ ਪੁੱਟ ਵਗੈਰਾ ਲੈਣ ਦੀ ਸਲਾਹ ਦਿੱਤੀ ਸੀ ਇੱਥੇ। ਉਸ ਤੋਂ ਬਾਅਦ ਮਾਰਕੀਟ ਥੋੜ੍ਹਾ ਟਾਈਮ ਕੰਸੋਲੀਡੇਟ ਕਰਦੀ ਰਹੀ, ਇੱਕ ਸੈਕਿੰਡ ਲੈਵਲ ਤੱਕ ਮਾਰਕੀਟ ਚਲੀ ਗਈ, ਮੰਨ ਲਓ ਦਸ ਕੁ ਪੁਆਇੰਟ ਅਗੇਂਸਟ ਗਈ। ਉਸ ਤੋਂ ਬਾਅਦ ਮਾਰਕੀਟ ਨੇ ਟਾਰਗੇਟ ਵਗੈਰਾ ਮਾਰਿਆ। ਇਸ ਲੈਵਲ ਦੇ ਕਰੀਬ ਇੱਕ ਕਾਲ ਵਗੈਰਾ ਦੀ ਟਰੇਡ ਵੀ ਬਣਦੀ ਸੀਗੀ, ਬਟ ਟਰੈਂਡ ਦੇ ਅਗੇਂਸਟ ਅਸੀਂ ਕਾਲ ਦੀ ਟਰੇਡ ਨਹੀਂ ਲਈ। ਕਾਫੀ ਵਧੀਆ ਮੂਵ ਇੱਥੇ ਆਇਆ। ਉਸ ਤੋਂ ਬਾਅਦ ਅਸੀਂ ਆਹ ਬ੍ਰੇਕਆਊਟ ਦੀ ਵੇਟ ਕਰ ਰਹੇ ਸੀ ਕਿ ਮਾਰਕੀਟ ਆ ਬ੍ਰੇਕਆਊਟ ਦੇ ਦੇ ਤਾਂ ਇੱਥੋਂ ਅਸੀਂ ਦੁਬਾਰਾ ਇੱਕ ਪੁੱਟ ਸਾਈਡ ਦੀ ਐਂਟਰੀ ਲਵਾਂਗੇ। ਉਸ ਤੋਂ ਬਾਅਦ ਇੱਥੇ ਮਾਰਕੀਟ ਨੇ ਇੱਕ ਵਾਰ ਕੋਸ਼ਿਸ਼ ਕਰੀ ਮੂਵ ਦੇਣ ਦੀ। ਉਸ ਤੋਂ ਬਾਅਦ ਅਗੇਨ ਇੱਕ ਸਟਾਪ ਲਾਸ ਹੰਟਿੰਗ ਹੋਈ ਇੱਥੇ, ਡਬਲ ਸਟਾਪ ਲਾਸ ਹੰਟਿੰਗ ਹੋਈ ਤੇ ਇੱਕ ਬਹੁਤ ਵਧੀਆ ਮੂਵ ਡਾਊਨ ਸਾਈਡ ਨੂੰ ਆਇਆ। ਇੱਥੇ ਵੀ ਇੱਕ ਕਾਲ ਸਾਈਡ ਦੀ ਟਰੇਡ ਐਗਜ਼ੀਕਿਊਟ ਹੋ ਸਕਦੀ ਸੀ। ਸੇਮ ਡਾਟਾ ਪੁਆਇੰਟ ਇੱਥੇ ਸੀ, ਸੇਮ ਇੱਥੇ ਸੀ, ਇੱਕ ਅਪ ਸਾਈਡ ਨੂੰ ਮੂਵ ਆਉਣਾ ਤੈਅ ਸੀ, ਬਟ ਅਸੀਂ